ਕਿਆ ਬਾਤ ਹੈ, ਕਿੰਨੀ ਪਿਆਰੀ ਆਈਟਮ ਹੈ। ਜੇ ਆਹ ਚੀਜ਼ ਤੁਹਾਡੇ ਘਰੇ ਲੱਗ ਗਈ ਨਾ ਮਿੱਤਰੋ, ਤੁਹਾਡੇ ਗਵਾਂਢੀ ਵੀ ਪੁੱਛਣਗੇ ਵੀ ਵਿਹੜੇ 'ਚੋਂ ਰੌਣਕਾਂ ਕਿੱਥੋਂ ਆਉਂਦੀਆਂ, ਇੰਨੀਆਂ ਮਹਿਕਾਂ ਕਿੱਥੋਂ ਆਉਂਦੀਆਂ ਨੇ। ਇਹਦੇ 'ਚ ਨਾ ਇੱਥੇ ਇੱਕ ਕੋਲਾ ਟਿਕ ਜਾਂਦਾ ਹੈ, ਉਹਦੇ ਉੱਤੇ ਪੈ ਜਾਂਦਾ ਬਖੂਰ। ਮਾੜਾ ਜਿਹਾ ਬਖੂਰ ਵਾਲੀ ਡੱਬੀ ਚੱਕਿਓ ਬਾਈ।
ਲਓ ਜੀ।
ਅੱਛਾ, ਤੁਹਾਨੂੰ ਦਿਖਾਉਣਾ ਕੀ ਚੀਜ਼ ਪੈਂਦੀ ਹੈ। ਆਹ ਆ ਗਿਆ ਬਖੂਰ।
ਇਹਨੂੰ ਅਰੈਬਿਕ ਬਖੂਰ ਕਹਿੰਦੇ ਨੇ।
ਅੱਛਾ ਜੀ।
ਜਿਹੜਾ ਅਰਬ ਦੇਸ਼ ਦੇ ਵਿੱਚ ਆਪਣੇ ਲੋਕ ਯੂਜ਼ ਕਰਦੇ ਨੇ।
ਜੀ।
ਜਿਵੇਂ ਕਿ ਤੁਹਾਨੇ ਰੀਲ 'ਚ ਦੇਖਿਆ ਹੋਊਗਾ, ਇੱਕ ਬਾਈ ਗੁਲਾਬ ਸਿੱਧੂ, ਹਾਂ, ਆਪਣੇ ਕੱਪੜਿਆਂ ਦੇ ਵਿੱਚ ਉਹ ਦੇ ਰਿਹਾ ਹੈ, ਭਾਫ ਜੀ ਦੇ ਰਿਹਾ ਹੈ।
ਭਾਫ ਜੀ।
ਉਹ ਸਾਰਾ ਦਿਨ ਫਿਰ ਕੱਪੜਿਆਂ ਦੇ ਵਿੱਚੋਂ ਖੁਸ਼ਬੂ ਆਉਂਦੀ ਆ ਕਮਰੇ ਦੇ ਵਿੱਚੋਂ ਆਉਂਦੀ ਆ।
ਜੀ।
ਅਗਰ ਘਰੇ ਵਿਹੜੇ ਦੇ ਉੱਤੇ ਲਾ ਦਈਏ।
ਆਹ ਦਿੱਤੀ ਹੋ ਗਈ।
ਹੈ ਜੀ?
ਹਾਂ, ਆਹ ਗਰਮ ਹੋ ਗਈ।
ਹਾਂ।
ਹੋ ਗਈ?
ਹਾਂ।
ਆ ਲਓ, ਇਹਦੇ ਉੱਤੇ ਆ ਰੱਖ ਦੋ, ਆ ਲਓ, ਆ ਰੱਖ ਕੇ ਤਾਂ ਤੁਸੀਂ ਇਹ ਦੇਖ ਲਓ, ਐਸੀ ਜ਼ਬਰਦਸਤ ਖੁਸ਼ਬੂ ਆਊਗੀ ਔਰ ਤੁਸੀਂ ਦੇਖੋਗੇ ਵੀ ਇੰਨੀ ਸੋਹਣੀ ਖੁਸ਼ਬੂ ਜਿਹੜੀ ਆ ਰਹੀ ਆ, ਅਸੀਂ ਵੀ ਜਾ ਕੇ ਸਿਆਮਾ ਅਤਰ ਤੋਂ ਲੈ ਕੇ ਆਈਏ।
ਮੈਂ ਕਹਿੰਦਾ ਆਹ ਤਾਂ ਯਾਰ ਹਰੇਕ ਘਰੇ ਆ, ਇਹਨੂੰ ਐਂ ਢੱਕ ਦੇ ਹਨਾ, ਨਾ ਪਤਾ ਲੱਗੇ ਵੀ ਕਿੱਥੋਂ ਆਉਂਦੀ ਹੈ ਖੁਸ਼ਬੂ।
ਹਾਂ।
ਕਿੰਨੀ ਪਿਆਰੀ ਆਈਟਮ ਆ ਯਾਰ, ਉਹ ਵੀ ਸੋਹਣੀ ਲੱਗਦੀ ਹੈ ਕਮਰੇ ਦੇ ਵਿੱਚ ਲੱਗੀ ਹੋਵੇ। ਕਿਆ ਬਾਤ ਹੈ ਯਾਰ। ਇੱਕ ਚੀਜ਼ ਮੈਂ ਹੋਰ ਕਹਿਦਾ ਯਾਰ ਵੀਡੀਓ ਦੇ ਵਿੱਚ, ਮੰਦਰ, ਮਸਜਿਦ, ਗੁਰੂ ਘਰਾਂ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਲੋਕ ਉੱਥੇ ਜਾਂਦੇ ਨੇ ਵੱਧ, ਅੰਦਰ ਇਕੱਠ ਹੁੰਦਾ ਹੈ। ਆਹ ਚੀਜ਼ਾਂ ਚਾਰ ਪੰਜ ਲੱਗੀਆਂ ਹੋਣ ਵਧੀਆ ਹਾਲ ਦੇ ਵਿੱਚ, ਖੁਸ਼ਬੂਆਂ ਹੀ ਖੁਸ਼ਬੂਆਂ ਫੈਲਣਗੀਆਂ।
ਬਹੁਤ ਲੋਕ ਲੈ ਕੇ ਜਾਂਦੇ ਨੇ ਜੀ, ਬਹੁਤ ਜ਼ਿਆਦਾ।
ਆ ਤੂੰ ਇਹ ਬਈ ਹੁਣ ਮੈਂ ਗੁਲਾਬ ਸਿੱਧੂ ਵਾਂਗੂ ਕਰਕੇ ਦੇਖਾਂ ਮਾੜਾ ਜਿਹਾ।
ਹਾਂ ਜੀ, ਹਾਂ।
ਐਂ ਕੱਪੜਿਆਂ ਦੇ ਵਿੱਚ।
ਹਾਂ ਜੀ।
ਬਿਲਕੁਲ ਮੈਂ ਝੋਗਾ ਭੀੜਾ ਯਾਰ ਹੁਣ। ਆਏ ਹਾਏ ਓਏ, ਆਹ ਤਾਂ ਐਂਡੀ ਲੱਗ ਗਿਆ ਬਾਬੇ।
ਹਾਂ।
ਆਹ ਚੀਜ਼ ਭਾਈ ਜ਼ਰੂਰ ਮੰਗਵਾਇਓ ਘਰੇ।
ਕਿੱਥੋਂ ਮਿਲਦੀ ਹੈ ਇਹ?
ਇਹ ਮਿਲਦੀ ਆ ਸਿਆਮਾ ਅਤਰ ਵਾਲਿਆਂ ਤੋਂ, ਬਾਕੀ ਬਾਈ ਦੱਸ ਦੂ।
ਇਹ ਮਿਲਦੀ ਹੈ ਜੀ ਆਪਣੇ ਸਿਆਮਾ ਅਤਰ, ਸਰਕੂਲਰ ਰੋਡ, ਥੂਹੀ ਚੌਂਕ, ਨਾਭੇ ਦੇ ਵਿੱਚ।
ਡਿਲੀਵਰੀ ਵੀ ਕਰਾ ਸਕਦੇ ਆ?
ਡਿਲੀਵਰੀ ਘਰੇ ਬੈਠਿਆਂ ਨੂੰ ਵੀ ਪਹੁੰਚਦੀ ਕਰ ਦਾਂਗੇ।
ਠੀਕ ਹੈ।
ਆਹ ਜਿਹੜੀ ਘਰੇ ਬੈਠੇ ਵਾਲੀ ਗੱਲ ਹੈ, ਕੀਲ ਕੇ ਧਰਦੀ ਆ ਵੇਲੇ, ਬਸ ਅਗਲਾ ਪੈਸੇ ਪਾ ਦੇ, ਘਰੇ ਪਹੁੰਚ ਜੂ। ਆ ਦੇਖੋ।
ਲੱਗ ਗਈਆਂ ਭਾਫਾਂ ਨਿਕਲਣ।
ਭਾਫਾਂ ਕੀ ਯਾਰ, ਮਹਿਕਾਂ ਆਉਂਦੀਆਂ ਨੇ। ਐਂਟੀ ਲੱਗ ਗਿਆ ਜਮੀ ਇਹਦਾ ਮਾਹੌਲ। ਆ ਦੇਖ, ਇਹਨੂੰ ਐਂ ਧਰ ਦੇ।
ਆਪਾਂ ਰੇਟ ਸ਼ੇਅਰ ਕਰ ਸਕਦੇ ਹਾਂ?
ਹਾਂਜੀ।
ਰੇਟ ਸ਼ੇਅਰ ਕਰ ਸਕਦੇ ਹਾਂ ਇਹਦਾ?
ਬਿਲਕੁਲ, ਤੁਹਾਨੂੰ ਆਪਣੇ ਸਸਤਾ, ਇਹਨਾਂ ਦੇ ਨਾ ਅਲੱਗ-ਅਲੱਗ ਰੇਟ ਹੁੰਦੇ ਨੇ।
ਅੱਛਾ।
ਜਿਵੇਂ ਕਿ ਮੰਨ ਕੇ ਚੱਲੋ ਕੋਈ ਛੋਟੇ ਹੁੰਦੇ ਨੇ, ਕੋਈ ਬੜੇ ਹੁੰਦੇ ਨੇ, ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਸਮਾਨ ਹੈ।
ਮਤਲਬ
ਹਰ ਇੱਕ ਇੰਨੀ ਕੁ ਗਾਰੰਟੀ ਲੈਂਦੇ ਆ ਵੀ ਕੋਈ ਆਪਣੇ 10,000 ਦਾ, ਕੋਈ 15 ਦਾ, ਇਹ ਨਹੀਂ ਹੋਊਗਾ। ਇਹਦਾ ਸਿਰਫ ਓਰੀਜਨਲ ਰੇਟ ਰੱਖੇ ਹੋਏ ਨੇ ਸਾਡੇ, ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਨੇ।
ਕੋਈ ਮਰਜ਼ੀ ਲਿਆ ਸਕਦਾ।
ਜੋ ਮਰਜ਼ੀ ਲਿਆ।
ਉਹ ਇੱਕ ਹੋਰ ਦੱਸ ਤੈਨੂੰ ਮੈਂ, ਐਡੀ ਐ ਬੰਦੇ ਜਿੱਡੀ ਐਡੀ, ਜਿਹੜੀ ਤੁਸੀਂ ਮੇਰੀ ਰੀਲ ਚੈੱਕ ਕਰਿਓ ਆਪਣੇ ਪੇਜ ਤੇ, ਇੱਕ ਰੀਲ ਪਾਈ, ਐਡੀ ਆ ਲੱਕ ਜਿੱਡੀ ਉਹ ਬਖੂਰਦਾਨੀ, ਉਹਦੇ 'ਚ ਉਹ ਪੈਂਦਾ ਬਖੂਰ, ਹਾਲ ਚਲਾਉਣ ਵਾਸਤੇ ਆ। ਉਹ ਮੰਨ ਲਾ 20,000 ਦੀ ਆ, ਐਡੀ ਲੱਕ ਜਿੱਡੀ।
ਕਹਿਣ ਦਾ ਭਾਵ ਕੋਈ ਨਾਰਾਜ਼ ਹੋ ਕੇ ਨਹੀਂ ਜਾਂਦਾ।
ਕੋਈ ਵੀ, ਇੱਕ ਵੀ ਬੰਦਾ ਅੱਜ ਤੱਕ ਸਾਡੇ ਕੋਲੇ ਇਹ ਨਹੀਂ ਕਹਿ ਕੇ ਗਿਆ ਵੀ ਹਾਂ ਜੀ, ਵੀ ਮੇਰੇ ਕੋਲੋਂ ਮਹਿੰਗਾ ਇੰਨਾ ਲੈਤਾ ਨਹੀਂ ਜਾਣਾ। ਹਰ ਇੱਕ ਬੰਦਾ ਲੈ ਕੇ ਹੀ ਜਾਂਦਾ।
ਲੈ ਕੇ ਜਾਂਦਾ।
ਚੱਕੋ ਬਈ, ਆਹ ਚੀਜ਼ ਘੈਂਟ ਆ।
ਬ੍ਰਾਂਡ ਆ ਯਾਰ, ਪੰਜਾਬੀ ਪਿਆਰ ਕਰਦੇ ਆ।
ਹਾਂ।
ਹੋਰ ਕੌਣ ਕਰੂ?